ਪੰਜਾਬ ਦਾ ਮਸ਼ਹੂਰ ਮੇਲਾ ਭਰਾਵੋ, ਜਿੱਥੇ ਦਾਰੂ ਦੇ ਭੰਡਾਰੇ ਚੱਲਦੇ ਐ, ਉਹ ਵੀ ਘਰ ਦੀ ਦੇਸੀ ਸ਼ਰਾਬ ਦੇ। ਕਹਿੰਦੇ ਇੱਥੇ ਜਿਹੜਾ ਬੰਦਾ ਜਾਂਦਾ ਨਾ ਤੇ ਬਾਬੇ ਜੋਗੀ ਪੀਰ ਤੇ ਧੰਨ ਧੰਨ ਬਾਬਾ ਹਰੀਦਾਸ ਦਾ ਨਾਂ ਲੈ ਕੇ ਪੈਗ ਲਾ ਆਉਂਦਾ ਤੇ ਜਿਹੜੀ ਮਰਜ਼ੀ ਸੁੱਖ ਸੁੱਖ ਲੇ ਪੂਰੀ ਹੁੰਦੀ ਐ। ਤੇ ਆਪਾਂ ਵੀ ਭਰਾਵੋ ਇੱਥੇ ਹਰੇਕ ਸਾਲ ਜਾਂਦੇ ਆ, ਸਾਲ 'ਚ ਦੋ ਵਾਰੀ ਜਿਹੜਾ ਇਹ ਮੇਲਾ ਗਾ ਉਹ ਲੱਗਦਾ। ਤੇ ਇੱਥੇ ਲੋਕਾਂ ਦੀਆਂ ਸੁੱਖਾਂ ਬਹੁਤ ਵਾਰ ਆਉਂਦੀਆਂ ਨੇ। ਕੋਈ ਬੱਚੇ ਦੀ ਸੁੱਖ ਦਾ ਹੈ, ਕੋਈ ਵਿਆਹ ਦੀ ਸੁੱਖ ਦਾ ਹੈ, ਕੋਈ ਕਾਹਦੀ ਸੁੱਖ ਦਾ, ਕੋਈ ਕਾਹਦੀ ਸੁੱਖ ਦਾ। ਮੰਨ ਲਓ ਜੋ ਵੀ ਸੁੱਖ ਬੰਦਾ ਸਰਧਾ ਨਾਲ ਸੁੱਖ ਦਾ ਨਾ, ਤੇ ਇੱਥੇ ਫਿਰ pahile torh di shraab ਲੈ ਕੇ ਜਾਂਦੇ ਨੇ ਲੋਕ, ਤੇ ਉਹ ਫਿਰ ਤੁਸੀਂ ਐਂ ਮੰਨ ਲਓ ਵੀ ਉੱਥੇ ਵਰਤਾਉਂਦੇ ਐ। ਟਰਾਲੀਆਂ ਦੇ ਵਿੱਚ ਦੇਖ ਲਓ ਢੋਲ ਭਰੇ ਹੋਏ ਨੇ, ਢੋਲ। ਤਾਂ ਹੀ ਤੁਹਾਨੂੰ ਕਿਹਾ ਵੀ ਭੰਡਾਰਾ ਚੱਲਦਾ, ਭੰਡਾਰਾ, ਚਾਹੇ ਇਹਨੂੰ ਕਹਿ ਲਓ ਬਾਈ ਵੀ ਦਾਰੂ ਦੇ ਇੱਥੇ ਲੰਗਰ ਚੱਲਦੇ ਐ। ਪਰ ਮਾਫੀ ਚਾਹੁੰਦੇ ਆ, ਬਹੁਤੇ ਵੀਰ ਕਹਿਣਗੇ ਵੀ ਤੁਸੀਂ ਇਹਨੂੰ ਲੰਗਰ ਕਿਉਂ ਕਿਹਾ। ਭਰਾਵੋ, ਗੁਰੂਆਂ ਪੀਰਾਂ ਦੀ ਧਰਤੀ ਐ ਤੇ ਇੱਥੇ ਸ਼ਕਤੀ ਆ ਗਈ ਜਿਹੜੀ ਇਸ ਜਗ੍ਹਾ ਦੀ, ਉਹ ਜਿਹੜੇ ਦੇਖੀ ਆ ਨਾ ਬਾਬੇ ਹਰੀਦਾਸ ਤੋਂ ਧੰਨ ਧੰਨ ਬਾਬਾ ਜੋਗੀ ਪੀਰ ਜੀ, ਜਿਨ੍ਹਾਂ ਨੇ ਇੱਥੇ ਸੱਚੀ ਭਾਵਨਾ ਦੇ ਨਾਲ ਸੁੱਖਾਂ ਸੁਖੀਆਂ ਨੇ, ਤੇ ਜਦੋਂ ਸੁੱਖਾਂ ਬਾਰ ਆਉਂਦੀਆਂ ਨੇ ਫਿਰ ਟਰਾਲੀਆਂ ਲੈ ਕੇ ਲੋਕ ਇੱਥੇ ਭਰ ਕੇ ਆਉਂਦੇ ਆਗੇ ਤੇ ਸਾਰੇ ਮੁੰਡੇ ਖੁੰਡੇ ਇਕੱਠੇ ਹੁੰਦੇ ਆਗੇ ਯਾਰ ਬੇਲੀ। ਸਾਡਾ ਵੀ ਸਾਰਾ ਗਰੁੱਪ ਯਾਰਾਂ ਮਿੱਤਰਾਂ ਦਾ ਇੱਥੇ ਪਹੁੰਚਿਆ ਹੋਇਆ ਗਾ, ਦਿਖਾਵਾਂਗੇ ਤੁਹਾਨੂੰ। ਉਹ ਵੀ ਸਾਰੇ ਆਪਣੇ ਭਰਾ ਫਿਰਦੇ ਆਗੇ, ਬਾਈ ਰਿੰਕੂ ਦੁਲਟ ਹੋਈ, ਪੀਤਾ ਗੜੱਦੀ ਤੇ ਭਿੰਦਾ ਬੌਂਸਰ ਤੇ ਹੋਰ ਬਹੁਤ ਭਰਾ, ਜਸਪ੍ਰੀਤ ਭੋਪਾਲ ਤੋਂ ਚਹਿਲ। ਇਹ ਚਹਿਲ ਗੋਤ ਦੇ ਜਿਹੜੇ ਲੋਕ ਨੇ ਨਾ, ਉਹਨਾਂ ਦਾ ਇਹ ਖਾਸ ਤੌਰ ਤੇ ਬਾਬਾ ਹੈਗਾ ਜਿਹੜਾ ਬਾਬਾ ਹਰੀਦਾਸ ਆ, ਉਹਨਾਂ ਦਾ ਚਹਿਲ ਗੋਤ ਸੀ ਤੇ ਚਹਿਲ ਗੋਤ ਵਾਲੇ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਆ। ਪਰ ਨਾਲ ਹੀ ਤੁਹਾਨੂੰ ਪਤਾ ਕਹਿੰਦੇ ਪੰਜਾਬ ਵੱਸਦਾ ਰਿਸ਼ੀਆਂ ਮੁਨੀਆਂ ਗੁਰੂਆਂ ਪੀਰਾਂ ਦੇ ਨਾਂ ਤੇ, ਤੇ ਸਾਰੇ ਲੋਕ ਕਿਸੇ ਦਾ ਕੋਈ ਵੀ ਗੋਤ ਹੋਵੇ ਇੱਥੇ ਆਉਂਦੇ ਆਗੇ ਤੇ ਖਾਂਦੇ ਪੀਂਦੇ ਆ, ਖੁੱਲ੍ਹਾ ਨਜ਼ਾਰੇ ਲੈਂਦੇ ਆ। ਕੋਈ ਵੀ ਗੱਡੀ ਦੇ ਵਿੱਚ ਖੜ੍ਹ ਕੇ ਜਾਂ ਕੋਈ ਵੀ ਕਿਤੇ ਕੋਈ ਬੰਦਾ ਆਪਾਂ ਕਹੀਏ ਵੀ ਪੰਜ ਰਤਨੀ ਛਕੀ ਜਾਂਦਾ ਹੋਵੇ ਤਾਂ ਉਹ ਤੁਹਾਨੂੰ ਜਵਾਬ ਨਹੀਂ ਦਿੰਦਾ। ਤੇ ਤੁਸੀਂ ਜੇ ਜਾ ਕੇ ਕਹਿ ਦੋ ਵੀ ਲਿਆ ਭਰਾਵਾ ਮਾਸਾ ਕੁ ਮੈਨੂੰ ਵੀ ਪਾ। ਇਹ ਬਾਈ ਦਾਨਗੜ੍ਹ ਪਿੰਡ ਦੇ ਨੇ ਸਾਡੇ, ਮੈਨੂੰ ਮਿਲ ਗਏ। ਉਹ ਸਾਹਮਣੇ ਜਿਹੜਾ ਸੰਗੀ ਜਾਂਦਾ ਭਰਾਵੋ ਮੇਰਾ ਫੁੱਫੜ ਲੱਗਦਾ ਗਾ ਸਾਡੇ ਗੁਆਂਢ ਚੋਂ, ਤੇ ਸਾਡੀ ਭੂਆ ਉੱਥੇ ਵਿਆਹੀ ਵੀ ਆ, ਤੇ ਸਾਰੇ ਵੀਰ ਬੈਠੇ ਨੇ, ਕਹਿੰਦੇ ਆ ਜਾ ਬਹਿ ਜਾ। ਉੱਥੇ ਲੱਗਦੀਆਂ ਨੇ ਮਹਿਫਲਾਂ।
ਟੋਲੇ ਇਕੱਠੇ ਹੋ ਹੋ ਕੇ ਬਹਿੰਦੇ ਐ। ਕਹਿੰਦੇ ਯਾਰ ਬੇਲੀ ਪਿੰਡਾਂ ਦੇ ਵਿੱਚ ਸੱਥਾਂ 'ਚ ਬੈਠੇ ਇੱਕ ਦੂਜੇ ਨੂੰ ਕੂਹਣੀ ਜੀ ਮਾਰ ਕੇ ਪੁੱਛਦੇ ਨੇ ਵੀ ਚੱਲ ਓਏ ਜੋਗੀ ਪੀਰੀ ਚੱਲੀਏ ਬਾਬੇ ਹਰੀਦਾਸ ਦੇ। ਤੇ ਆਹ ਇੱਥੇ ਪੂਲ ਵੀ ਬਣਾਤਾ ਹੁਣ ਤਾਂ ਨਹਾਉਣ ਵਾਸਤੇ ਵੀ, ਕਈ ਵਾਰ ਕਿਸੇ ਨੂੰ ਚੜ੍ਹ ਜੇ ਵੱਧ ਮਾੜਾ ਮੋਟਾ ਹੋ ਜੇ, ਆਪਾਂ ਕਹੀਏ ਵੀ ਪੰਜ ਰਾਤ ਨਹੀਂ ਜੇ ਕਿਤੇ ਦਿਮਾਗ ਤੇ ਦਸਵੇਂ ਦਵਾਰ ਕਣੀ ਜਾਣ ਲੱਗੇ, ਤਾਂ ਫਿਰ ਇਹਦੇ ਵਿੱਚ ਬੰਦੇ ਸਾਲ ਵੀ ਲਾ ਦਿੰਦੇ ਆ ਜੇ ਮਾੜਾ ਮੋਟਾ ਚੱਲ ਠੰਡੇ ਪਾਣੀ 'ਚ ਲੈ ਜੂ ਕੁਛ ਨਾ ਕੁਛ ਘੱਟ ਹੋ ਜੂ। ਤੇ ਆਹ ਦੇਖੋ ਬਾਈ ਸਾਈਡਾਂ ਤੇ ਖੜ ਕੇ ਕੋਈ ਝੋਲਿਆਂ ਦੇ ਵਿੱਚ ਲਿਆਇਆ, ਕੋਈ ਕਿਵੇਂ ਲਿਆਇਆ। ਆਉਣ ਸਾਰ ਪਹਿਲਾਂ ਸਾਰਿਆਂ ਨੇ ਬਾਬੇ ਹਰੀਦਾਸ ਦੀ ਸਮਾਧ ਤੇ ਟੇਕਣਾ ਮੱਥਾ, ਤੇ ਉਸ ਤੋਂ ਬਾਅਦ ਹੋ ਜਾਣਾ ਚਾਲੂ। ਤੇ ਅਸੀਂ ਵੀ ਇੱਥੇ ਉਹ ਕੀਤਾ ਸੀਗਾ ਤੇ ਬਾਬੇ ਦੇ ਮੱਥਾ ਟੇਕਿਆ। ਤੇ ਲਓ ਵੀ ਭਾਈ ਖੜੇ ਨੇ, ਬਾਈ ਹੋਰੀ ਕੇਨੀ ਦੇ ਵਿੱਚ ਹੀ ਬਾਈ ਖੜਿਆ। ਪਹਿਲਾਂ ਇੱਕ ਮੈਂ ਲਾਇਆ ਉੱਥੋਂ ਤੇ ਦੂਜਾ ਆ ਕੇ ਲਾ ਲਿਆ ਭਰਾਵੋ ਮੈਂ ਇਹਨਾਂ ਕੋਲੋਂ। ਤੇ ਸੈਰੀ ਮਾਨ ਵਾਲੀ ਗੱਲ ਹੋ ਗਈ, ਕਹਿੰਦਾ ਇੱਕ ਇੱਕ ਕਰਦਿਆਂ ਨੇ ਟੱਲੀ ਕਰਤਾ, ਉਹੀ ਕੰਮ ਹੋ ਗਿਆ ਭਰਾਵੋ। ਰਾਤ ਅਸੀਂ ਵੀ ਯਾਨੀ ਕਿ ਦੋ ਅਪ੍ਰੈਲ ਵਾਲੀ ਰਾਤ ਨੂੰ, ਤਿੰਨ ਦੀ ਗੱਲ ਹੈ ਨਾ, ਤਿੰਨ ਤਰੀਕ ਦੀ ਗੱਲ, ਦੋ ਦੋ ਤਰੀਕ ਨੂੰ, ਦੋ ਅਪ੍ਰੈਲ ਨੂੰ ਯਾਨੀ ਕਿ ਅਸੀਂ ਵੀ ਘਰੇ ਰਾਤ ਨੂੰ ਗਿਆਰਾਂ ਬਾਰਾਂ ਵਜੇ ਪਹੁੰਚੇ ਤੇ ਤੜਕੇ ਸੁਪਨੇ ਜੇ ਵਾਂਗੂ ਘੁੱਗੂ ਘੈਂ ਜੇ ਹੋਈ ਜਾਵੇ ਵੀ ਕਿਵੇਂ ਉਹ ਸੀਗਾ। ਤੇ ਪਰ ਬਾਬੇ ਹਰੀਦਾਸ ਦੀ ਕਿਰਪਾ ਚੰਗੀ ਰਹੀ। ਤੇ ਬਾਕੀ ਆ ਮੇਰੀ ਗੱਡੀ ਆ ਗਈ ਬਰੀਜਾ ਨੁਕਰੀ, ਇਹਦਾ ਬਹੁਤ ਆਸ਼ੀਰਵਾਦ ਆ ਸਿਰ ਤੇ, ਕਿੰਨਾ ਮਰਜ਼ੀ ਆਪਾਂ ਕਹੀਏ ਵਿੰਗ ਟੇਢ ਹੋਏ ਹੋਏ ਘਰੇ ਪਹੁੰਚ ਜਾਂਦੇ ਆ। ਮੇਰਾ ਮਿੱਤਰ ਸਵੇਰੇ ਸਵੇਰੇ ਮੈਨੂੰ ਫੋਨ ਆਇਆ, ਲਾਇਆ ਮੈਂ ਸੁਖਦੀਪ ਹੀਰੋ ਵਾਲੇ ਨੂੰ, ਮੈਨੂੰ ਕਹਿੰਦਾ ਮਿੱਤਰਾ ਤੇਰੇ ਵਰਗਾ ਨਾਮੀ ਬੰਦਾ ਕਹਿੰਦਾ ਐ ਨਾ ਪੀਆ ਕਰ। ਮੈਂ ਕਿਹਾ ਬਾਈ ਪੀਣ ਨੂੰ ਬਾਬੇ ਆਪਾਂ ਕਿਹੜਾ ਚਿੱਟਾ ਪੀਂਦੇ ਆ ਹਨਾ, ਇਹ ਚੀਜ਼ ਬਣੀ ਵੀ ਹੈਗੀ। ਤੇ ਸਾਨੂੰ ਬਾਈ ਭਿੰਦਾ ਮਿਲ ਗਿਆ ਤੇ ਇਹਦੇ ਨਾਲ ਹੁਣ ਅਸੀਂ ਜਾ ਰਹੇ ਹਾਂ ਸਾਡੀ ਦੂਜੀ ਪਾਰਟੀ ਕੋਲੇ। ਮੈਂ ਇਹ ਚੀਜ਼ ਜਿਹੜੀ ਬਣੀ ਪੀਣ ਵਾਸਤੇ ਹੈ, ਵੱਡੇ ਵੱਡੇ ਮੰਤਰੀ ਪੀਂਦੇ ਨੇ, ਸ਼ੰਤਰੀ ਪੀਂਦੇ ਨੇ, ਤੇ ਕਈ ਮੇਰੇ ਭਰਾ ਆਥਣੇ ਜੇ ਕਿੱਲੀ ਤੇ ਟੰਗ ਕੇ ਉਹ ਵੀ ਲਾ ਲੈਂਦੇ ਹੈਗੇ, ਸਮਝ ਹੀ ਗਏ ਹੋਵੋਗੇ ਤੁਸੀਂ ਆਪ। ਮਹਾਂ ਬੇਇੱਜ਼ਤੀ ਹੁੰਦੀ ਹੈਗੀ ਜੇ ਆਪਾਂ ਕਿਤੇ ਯਾਰ ਮਾਰ ਕਰੀਏ, ਜਿੱਥੇ ਖਾਂਦੇ ਆ ਉੱਥੇ ਰਸੋਈ ਕਣੀ ਧੀ ਭੈਣ ਕਣੀ ਝਾਕੀਏ ਤੇ ਲੋਕ ਕਹਿ ਦੇਣ ਵੀ ਇਹਦਾ ਬੰਦਾ ਭੈਣ ਚੋ ਜਨਾਨੀ ਬਾਜ਼ ਹੈ, ਉਹ ਚੀਜ਼ਾਂ ਦੀ ਬੇਇੱਜ਼ਤੀ ਮੰਨਦੇ ਹਾਂ ਅਸੀਂ। ਜਾਂ ਕਿਸੇ ਦੇ ਪੁੱਤ ਧੀ ਨੂੰ ਮਾੜੇ ਨਸ਼ੇ ਤੇ ਲਾਈਏ, ਉਹ ਚੀਜ਼ਾਂ ਦੀ ਮੈਂ ਬੇਇੱਜ਼ਤੀ ਮੰਨਦਾ ਭਰਾਵੋ। ਇਹਦਾ ਕੀ ਹੈ, ਚੀਜ਼ਾਂ ਖਾਣ ਪੀਣ ਵਾਸਤੇ ਬਣੀਆਂ ਨੇ, ਖਾ ਲਈਆਂ ਫੇਰ ਕੀ ਗੱਲ ਹੈ। ਮੈਂ ਉਹਨੂੰ ਆਖਿਆ, ਮੈਂ ਕਿਹਾ ਐਈਂ ਇੱਕ ਨਾ ਦੋ ਕੁ ਸਾਲ ਪਹਿਲਾਂ ਮੈਨੂੰ ਕਿਸੇ ਨੇ, ਮੈਂ ਡੱਕਿਆ ਬੈਠਾ ਸੀਗਾ, ਉਹਨੇ ਵੱਡੇ ਯੂਟਿਊਬਰ ਨੇ ਵੀਡੀਓ ਬਣਾ ਲਈ ਉਹਦੇ ਭਾਈ ਨੇ, ਤੇ ਮੈਨੂੰ ਕੇਬਲ ਵਾਲੇ ਮਸਲੇ ਵੇਲੇ ਵੀਡੀਓ ਭੇਜੀ WhatsApp ਤੇ।
ਕਹਿੰਦਾ ਲੈ ਟੱਲੀ ਹੋਇਆ ਬੈਠਾ। ਮੈਂ ਨਾਲ ਦੀ ਨਾਲ ਲਿਖ ਕੇ ਪਾਤਾ, ਮੈਂ ਕਿਹਾ ਭਰਾਵਾ ਅਸੀਂ ਓਸ਼ੋ ਦੇ ਚੇਲੇ ਹਾਂ, ਅਸੀਂ ਨਹੀਂ ਡਰਦੇ ਡੁਰਦੇ, ਤੂੰ ਪਾ ਦੇ ਜਿਹੜੀ ਵੀਡੀਓ ਪਾਉਣੀ ਆ ਨਾ। ਮੈਂ ਲੋਕਾਂ ਨੂੰ ਦੱਸਤਾ ਵੀ ਫਲਾਨਾ ਬੰਦਾ ਐਂ ਕਰਕੇ ਮੇਰੀ ਵੀਡੀਓ ਐਂ ਪਾਉਣ ਨੂੰ ਕਹਿੰਦਾ। ਲਓ ਵੀ ਆਹ ਖੜੇ ਨੇ ਆਪਣੇ ਮਿੱਤਰ ਸਾਰੇ, ਤੇ ਮਿਲਦੇ ਆਂ ਭਰਾਵਾਂ ਨੂੰ ਆਪਾਂ। ਬਾਈ ਰਿੰਕੂ ਖੜਾ, ਪੀਤਾ ਖੜਾ, ਤੇ ਉਹ ਮੁੰਡਾ ਨਾਲ ਖੜਾ ਗਾ ਜਸਪ੍ਰੀਤ ਭਰਾ। ਤੇ ਬਹੁਤ ਸੋਹਣਾ ਲੱਗਿਆ ਬਾਈ ਹੋਰਾਂ ਨੂੰ ਮਿਲ ਕੇ, ਆਪਾਂ ਕਹਿ ਦਈਏ ਵੀ ਨਜ਼ਾਰਾ ਆ ਗਿਆ ਭਰਾਵੋ। ਮਹਾਂ ਵੀ ਤੁਹਾਨੂੰ ਦੱਸ ਹੀ ਨਹੀਂ ਸਕਦੇ ਵੀ ਜਦੋਂ ਭਰਾਵਾਂ ਨੂੰ ਭਰਾ ਮਿਲ ਜਾਣ ਤਾਂ ਕਿੰਨੀ ਜ਼ਿਆਦਾ ਖੁਸ਼ੀ ਹੁੰਦੀ ਹੈਗੀ, ਹਨਾ, ਕਿੰਨਾ ਉਹ ਹੁੰਦਾ ਹੈਗਾ। ਤੇ ਗੱਲ ਵਿਚਾਲੇ ਰਹਿ ਗਈ ਸੀ, ਮੈਨੂੰ ਆਖਿਆ ਮਹਾਂ ਵੀ ਉਹ ਬੰਦਿਆਂ ਤੇ ਤਵਾ ਲੱਗਿਆ ਵਿਆ ਇਹ ਕੰਮ ਕਰਨ ਦਾ। ਮੈਂ ਵੀ ਭਰਾਵਾ ਉਹ ਕੰਮਾਂ 'ਚ ਆਪਾਂ ਹੈ ਨਹੀਂ, ਆਹ ਇਕੱਲੇ ਇਹਦੇ ਸ਼ੌਕੀਨ ਆਗੇ ਪੈਗ ਸ਼ੈਗ ਦੇ। ਇਹੀ ਲਾਉਣ ਵਾਸਤੇ ਮੋਟਰ ਤੇ ਫਾਰਮ ਹਾਊਸ ਬਣਾਇਆ, ਪੂਲ ਬਣਾਇਆ, ਵੀ ਨਜ਼ਾਰੇ ਲੈਣੇ ਆ ਜ਼ਿੰਦਗੀ ਦੇ, ਰੱਬ ਸੁੱਖ ਰੱਖੇ, ਚੜ੍ਹਦੀ ਕਲਾ ਲਾਓ। ਫਿਰ ਤੀਜਾ ਆ ਕੇ ਇਹਨਾਂ ਕੋਲੋਂ ਠੋਕਿਆ, ਇਹ ਕਹਿੰਦੇ ਹੁਣ ਸਾਡੇ ਨਾਲ ਲਾ। ਮੈਂ ਕਿਹਾ ਲੈ ਭਰਾਵਾ ਤੁਹਾਡਾ ਵੀ ਮਾਣ ਰੱਖਾਂਗੇ ਫਿਰ। ਤੇ ਨਾਲ ਜਿਹੜਾ ਸਾਡਾ ਕੈਮਰਾਮੈਨ ਤੀ ਉਹ ਹੋਰ ਤਰ੍ਹਾਂ ਝਾਕੇ, ਤੇ ਮੇਰੇ ਆਪਣੀ ਖੇਤੀ ਜਿਹੜੀ ਵੈੱਬਸਾਈਟ ਆ, ਐਪ ਹੈ, ਉਹਨਾਂ ਦੀ ਇਹ ਟੀ-ਸ਼ਰਟ ਪਾਈ ਵੀ ਤੀ। ਮੈਂ ਕਿਹਾ ਲਓ ਵੀ ਨਾਲ ਆਪਣੀ ਖੇਤੀ ਵਾਲਿਆਂ ਦੀ ਵੀ ਮਸ਼ਹੂਰੀ ਹੋ ਗਈ ਭਰਾਵੋ, ਵੀ ਬੰਦੇ ਦੇ ਆਪਣੀ ਖੇਤੀ ਦੀ ਟੀ-ਸ਼ਰਟ ਪਾਈ ਵੀ ਹੈ, ਵੀ ਬਾਬੇ ਹਰੀਦਾਸ ਦੇ, ਬਾਬੇ ਜੋਗੀ ਪੀਰ ਦੇ ਉਹ ਕਰੀ ਜਾਂਦੇ ਹੈਗੇ। ਤੇ ਮੈਂ ਤੁਹਾਨੂੰ ਹੋਰ ਵੀ ਗੱਲ ਦੱਸਦਾ, ਜੋਗੀ ਪੀਰ ਦੀ ਧਰਤੀ ਤੇ ਇਹ ਜਿਹੜਾ ਮੇਲਾ ਲੱਗਦਾ ਨਾ, ਇਹ ਜਿੱਥੇ ਜੋਗਾ ਰੱਲਾ ਪਿੰਡ ਆ, ਇਹ ਰੱਲੇ ਪਿੰਡ ਤੋਂ ਜਦੋਂ ਆਪਾਂ ਮਾਨਸਾ ਨੂੰ ਜਾਂਦੇ ਆ ਤਾਂ ਉੱਥੋਂ ਖੱਬੇ ਹੱਥ ਇੱਕ ਗੇਟ ਬਣਿਆ ਹੋਇਆ ਬਾਬੇ ਜੋਗੇ ਜੋਗੀ ਪੀਰ ਦੀ ਸਮਾਧ ਦਾ। ਤੇ ਉੱਥੇ ਜਾ ਕੇ ਅੱਗੇ ਭੋਪਾਲ ਪਿੰਡ ਤੇ ਰੱਲੀ ਪਿੰਡ ਦੀ ਜਿਹੜੀ ਹੱਦ ਆ ਉੱਥੇ ਆ ਜਾਂਦੀ ਹੈਗੀ। ਤੇ ਉੱਥੇ ਇਹ ਬਾਬਿਆਂ ਦਾ ਬਣਿਆ ਪਿਆ, ਇੱਥੇ ਗੁਰੂ ਘਰ ਵੀ ਆ, ਨਿਸ਼ਾਨ ਸਾਹਿਬ ਵੀ ਆ, ਤੇ ਬਾਬੇ ਹਰੀਦਾਸ ਦੀ ਸਮਾਧ ਵੀ ਆ, ਜਿੱਥੇ ਜਿਹੜੀ ਇਹ ਦਾਰੂ ਆ ਗਈ ਉਹ ਚੜ੍ਹਦੀ ਹੈ। ਤੇ ਇੱਥੇ ਕਬੱਡੀ ਦੇ ਟੂਰਨਾਮੈਂਟ ਵੀ ਵੱਡੇ ਪੱਧਰ ਤੇ ਹੁੰਦੇ ਆ। ਮੈਂ ਕਹਿੰਦਾ ਕਬੱਡੀ ਦਾ ਕਿਹੜਾ ਚੰਗੇ ਤੋਂ ਚੰਗਾ ਪਲੇਅਰ ਜਿਹਨੂੰ ਤੁਸੀਂ ਜਾਣਦੇ ਹੋ ਵੀ ਉਹ ਇੱਥੇ ਖੇਡਿਆ ਨਾ ਹੋਵੇ। ਤੇ ਆਹ ਦੇਖੋ, ਉਹ ਤੋਂ ਬਾਅਦ ਫਿਰ ਅਸੀਂ ਲੱਗੇ ਨੱਚਣ, ਗੇੜੇ ਗੂੜੇ ਦਿੱਤੇ ਪੂਰੇ, ਵੀ ਦੇ ਦੇ ਸ਼ੌਂਕ ਦਾ ਗੇੜਾ ਨਾਨੇ ਗੋਰੀਏ। ਉਹਨਾਂ ਨੂੰ ਅਸੀਂ ਆਖਿਆ ਵੀ ਦੇ ਦੇ ਸ਼ੌਂਕ ਦਾ ਗੇੜਾ ਭਰਾਵਾ ਮੇਰਿਆ। ਤੇ ਮੈਂ ਕਿਹਾ ਵੀ ਬਾਬੇ ਦੇ ਆਏ ਆ ਭਰਾਵਾ, ਨੱਚ ਕੇ ਵੀ ਹਾਜ਼ਰੀ ਲਵਾ ਕੇ ਜਾਈਏ, ਵੀ ਬਾਬਾ ਜੇ ਆਏ ਆ ਤਾਂ ਇੱਥੇ ਸੌ ਪਰਸੈਂਟ ਹੀ ਆਇਆਂਗੇ। ਮੱਥਾ ਟੇਕਿਆ ਵੀ ਤੇਰੀ ਧਰਤੀ ਨੂੰ ਕੋਟ ਕੋਟ ਪ੍ਰਣਾਮ, ਬਾਹਲੀ ਸ਼ਕਤੀ ਵਾਲੀ ਜਗ੍ਹਾ। ਹੁਣ ਮੈਨੂੰ ਪਤਾ ਕਈ ਇਹਦੇ ਵਿੱਚ ਵਿਦਵਾਨ ਵੀ ਆਉਣਗੇ ਜਿਹੜੇ ਘਰੇ ਰਜਾਈ 'ਚ ਬੈਠੇ ਬੈਠੇ ਕਮੈਂਟ ਕਰਨਗੇ ਵੀ ਆਹ ਆਏ ਆ, ਆਹ ਆਏ ਆ। ਆਹ ਸਾਨੂੰ ਮਿਲ ਗਏ ਸਪਾਲਾਂ ਦੇ ਵੀਰ, ਅਸਪਾਲਾਂ ਪਿੰਡ ਤੋਂ ਨੇ ਮੁੰਡੇ।
ਇਹ ਕਹਿੰਦੇ ਬਾਈ ਤੇਰੇ ਪੱਕੇ ਫੈਨ ਆਂਗੇ। ਮੈਂ ਫੈਨ ਨਹੀਂ ਭਰਾਵਾ, ਤੁਸੀਂ ਤਾਂ ਆਪਣੇ ਭਰਾ ਹੋਗੇ ਜਿਹੜੇ ਆਪਣੀਆਂ ਵੀਡੀਓ ਦੇਖਦੇ ਹੋ। ਤੁਹਾਡੇ ਸਿਰ ਤੇ ਹੀ ਚੱਲਦਾ ਕੰਮ, ਤੁਹਾਡੇ ਸਿਰ ਤੇ ਹੀ ਬੱਲੇ ਬੱਲੇ ਆ, ਨਹੀਂ ਆਪਾਂ ਨੂੰ ਕਿਹਨੇ ਪੁੱਛਣਾ। ਤੇ ਬਹੁਤ ਧੰਨਵਾਦ ਕਰਦਾ ਮੈਂ ਵੀਰਾਂ ਦਾ, ਭਰਾਵਾਂ ਦਾ, ਮੇਰਿਆਂ ਦਾ, ਜਿਹੜੇ ਇੰਨਾ ਪਿਆਰ ਦਿੰਦੇ ਆਗੇ। ਤੇ ਗਏ ਤਾਂ ਇੱਥੇ ਸਾਡੇ ਯੂਟਿਊਬਰ ਲਾਣੇ ਦੇ ਹੋਰ ਵੀ ਬਹੁਤ ਬੰਦੇ ਸੀਗੇ ਤੇ ਪੈਗ ਵੀ ਸਾਰਿਆਂ ਨੇ ਲਾਏ ਸੀਗੇ, ਪਰ ਹਰੇਕ ਐਡਾ ਜਿਗਰਾ ਨਹੀਂ ਕੱਢ ਪਾਉਂਦਾ ਵੀ ਲੋਕ ਕੀ ਕਹਿਣਗੇ ਵੀ ਦਾਰੂ ਪੀਂਦਾ ਹੈ ਜਾਂ ਆਹ ਕਰਦਾ। ਪਰ ਮੇਰਾ ਦੋਸਤੋ ਕੀ ਹੁੰਦਾ ਵੀ ਆਪਾਂ ਜੋ ਕੁਛ ਹੈਗੇ ਆ ਉਹ ਲੋਕਾਂ ਦੇ ਸਾਹਮਣੇ ਵੀ ਉਵੇਂ ਰਹੀਏ ਤੇ ਪਿੱਛੇ ਵੀ ਉਵੇਂ ਰਹੀਏ। ਵੀ ਜਿਹੜੀ ਡਬਲ ਲਾਈਫ ਆ ਨਾ, ਫੇਕ ਲਾਈਫ, ਉਹ ਤੋਂ ਮੈਨੂੰ ਬੜੀ ਜ਼ਿਆਦਾ ਤੰਗੀ ਹੁੰਦੀ ਹੈ ਵੀ ਆਪਾਂ ਤੋਂ ਬਾਹਲਾ ਐ ਉਹ ਕਹਾਇਆ ਜਾਣੀ ਜਾਂਦਾ ਹੈਗਾ ਵੀ ਅਸੀਂ ਤਾਂ ਜੀ ਕੁਛ ਖਾਂਦੇ ਪੀਂਦੇ ਨਹੀਂ, ਅਸੀਂ ਆਹ ਨਹੀਂ ਉਹ ਕਰਦੇ, ਵੀ ਜਾਂ ਉੱਥੇ ਲੋਕ ਜਿਹੜੇ ਵਿਚਾਰੇ ਸ਼ਰਾਬੀ ਹੋਏ ਵੇ ਨੇ ਉਹਨਾਂ ਦੀਆਂ ਵੀਡੀਓ ਪਾ ਕੇ ਵਿਊ ਲੈਣ ਦੇ ਚੱਕਰ 'ਚ ਉਹ ਕਰੀ ਜਾਈਏ ਵੀ ਅਗਲਾ ਕਹੇ ਬਈ ਇਹ ਤਾਂ ਸੱਚਾ ਸਵਿੱਤਰਾ, ਇਹ ਤਾਂ ਉਹ ਨਹੀਂ। ਪਤਾ ਸਭ ਨੂੰ ਹੀ ਹੁੰਦਾ ਵੀ ਕਿਹੜਾ ਕਿੰਨੇ ਕੁ ਪਾਣੀ 'ਚ ਹੈ। ਪਰ ਮੈਂ ਕਹਿੰਦਾ ਵੀ ਦੂਜਿਆਂ ਨੂੰ ਸ਼ਰਾਬੀ ਦਿਖਾਉਣ ਦੀ ਥਾਂ ਤੇ ਉਦੋਂ ਵਧੀਆ ਜੇ ਆਪਦੇ ਆਪ ਨੂੰ ਹੀ ਪੈਗ ਲਾਉਂਦਾ ਮੈਂ ਦਿਖਾਤਾ ਵੀ ਯਾਰ ਲਾਉਣੇ ਆ, ਹਨਾ। ਤੇ ਖੇਤ ਫਾਰਮ ਹਾਊਸ ਵੀ ਇਸੇ ਕੰਮ ਦੀ ਪਾਇਆ ਗਾ। ਤੇ ਇੱਕ ਦਿਨ ਮੈਂ ਕਿਸੇ ਦੀ ਵੀਡੀਓ ਸੁਣੀ ਜਾਵਾਂ, ਕਹੀ ਜਾਣ ਕਿ ਲੋਕਾਂ ਨੇ ਵੱਡੇ ਵੱਡੇ ਫਾਰਮ ਹਾਊਸ ਬਣਾ ਲਏ ਪਰ ਆਹ ਨਹੀਂ ਬਣਾ ਸਕਦੇ। ਮੈਂ ਕਹਿਣਾ ਚਾਹੁੰਦਾ ਵੀ ਭਰਾਵਾ, ਜਿਹੜੀ ਤੁਸੀਂ ਕਰੇਟਾ ਲਈ ਫਿਰਦਾ ਨਾ, ਉਹ ਕਰੇਟਾ ਤਾਂ ਕਿਸ਼ਤਾਂ ਤੇ ਆ ਜਾਂਦੀ ਹੈ, ਪਰ ਫਾਰਮ ਹਾਊਸ ਬਣਾਉਣ ਵਾਲੇ ਜਿਹੜੇ ਮਿਸਤਰੀ ਹੁੰਦੇ ਨੇ, ਜਿਹੜੀਆਂ ਇੱਟਾਂ ਲੱਗਦੀਆਂ ਨੇ, ਜਿਹੜਾ ਸੀਮੈਂਟ ਬਾਜਰੀ ਆਉਂਦਾ, ਉਹ ਭਰਾਵੋ ਕਿਸ਼ਤਾਂ ਨਹੀਂ ਕਰਦੇ ਹੈਗੇ। ਇਹ ਬਣਾਉਣ ਲਈ ਨਗਦ ਰੁਪਈਏ ਕੋਲੇ ਚਾਹੀਦੇ ਆ।